ਕੀ ਸ਼ੁਭ ਨਾਮ ਹੈ ਜੀ ਆਪਣਾ?
ਹੇਮਰਾਜ।
ਹੇਮਰਾਜ ਜੀ, ਤੇ ਹੇਮਰਾਜ ਜੀ, ਆਪਾਂ ਗੱਲ ਕਰੀਏ ਪਿੰਡ ਭਲਵਾਨ ਦੀ, ਤੇ ਕਿੰਨਾ ਕੁ ਫਰਕ ਪੈ ਗਿਆ ਜੀ, ਕਿੰਨਾ ਕੁ ਮਾਹੌਲ ਚੇਂਜ ਹੋ ਗਿਆ?
ਬਹੁਤ ਜ਼ਿਆਦਾ ਜੀ। ਹੁਣ ਤਾਂ ਉਹ ਤਾਂ ਅਸੀਂ ਕੰਮ ਕਰਦੇ ਹੁੰਦੇ, ਹਾੜੀ ਵੱਢਦੇ, ਰਾਤਾਂ ਨੂੰ ਖੂਹ ਵਾਹੁੰਦੇ, ਹੈਂ ਜੀ, ਹਾਂ, ਕਣਕਾਂ ਵੱਢਦੇ, ਫਲੇ ਵਾਹੁੰਦੇ, ਤੇ ਹੁਣ ਤਾਂ ਕੋਈ ਕੰਮ ਨਹੀਂ ਕਰਦਾ। ਹੁਣ ਤਾਂ ਸਭ ਮੁੰਡੇ ਵਿਹਲੇ ਨੇ, ਕੋਈ ਕੰਮ ਨਹੀਂ ਕਰ ਰਿਹਾ।
ਪੁਰਾਣੇ ਟਾਈਮ ਦੇ ਵਿੱਚ ਜੀ ਰਾਤਾਂ ਨੂੰ ਬਹਿ ਕੇ ਲੋਕ ਦੁੱਖ ਸੁੱਖ ਕਰਦੇ ਸੀ, ਹੁਣ ਬਿਲਕੁਲ ਚੇਂਜ ਹੋ ਗਿਆ ਜੀ।
ਹਾਂ ਜੀ, ਰਾਤਾਂ ਨੂੰ ਬਹਿ ਕੇ ਥਾਈ 'ਚ ਬਹਿੰਦੇ, 10-10, ਰਾਤ ਨੂੰ 11-11 ਵੱਜ ਜਾਂਦੇ ਤੇ, ਹੈਂ ਜੀ, ਵੀ ਦੁੱਖ ਸੁੱਖ ਕਰਦੇ। ਬਿਲਕੁਲ। ਹਾਂ, ਗੱਲਾਂ ਬਾਤਾਂ।
ਹਾਂਜੀ, ਕਾਰਨ ਕੀ ਹੈ ਜੀ ਇਹ ਸਾਰਾ ਕੁਝ ਬਦਲਾਅ ਦਾ?
ਬਦਲਾਅ ਦਾ ਤਾਂ ਜੀ ਆਹੀ ਆ, ਹੁਣ ਤੁਹਾਨੂੰ ਪਤਾ ਹੀ ਆ ਵੀ ਪੜ੍ਹੇ ਗੁਣੇ ਮੁੰਡੇ ਹੋ ਗਏ, ਅੱਗੇ ਅਨਪੜ੍ਹ ਬੰਦੇ ਤੇ, ਹੈਂ ਜੀ, ਅੱਗੇ ਅਨਪੜ੍ਹ ਬੰਦੇ ਤੇ। ਡੰਗਰ ਚਾਰ ਲਿਆਂਦੇ ਸੀ ਤਾਂ ਖੂਹ ਵਾਹ ਲਏ, ਹਲ ਵਾਹ ਲਏ, ਇਹੋ ਜਿਹਾ ਕੰਮ ਤੇ ਅੱਗੇ ਤਾਂ।
ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ ਜੀ, ਉਹ ਦੁੱਖ ਸੁੱਖ ਕਰਦੇ ਨੇ?
ਨਾ ਜੀ, ਕੋਈ ਨਹੀਂ ਕਰਦਾ, ਕੋਈ ਪੁੱਛਦੀ ਨਹੀਂ ਬੁੜ੍ਹਿਆਂ ਨੂੰ ਤਾਂ, ਬੁਲਾ ਕੇ ਰਾਜੀ ਨਹੀਂ, ਕੋਲ ਦੀ ਲੰਘ ਜਾਂਦੇ ਨੇ।
ਤੇ ਪੁਰਾਣੇ ਟਾਈਮ ਦੇ ਵਿੱਚ ਜਦੋਂ ਆਪਣਾ ਕੋਈ ਬਜ਼ੁਰਗ ਲੰਘਦਾ ਸੀ, ਆਪਾਂ ਭੱਜ ਕੇ ਉਹਨੂੰ ਬੁਲਾਉਂਦੇ ਸੀ, ਅੱਜ ਕੱਲ੍ਹ ਕਿਉਂ ਨਹੀਂ ਬੁਲਾਉਂਦੇ ਜੀ?
ਹੁਣ ਕੀ ਪਤਾ ਗਾ ਜੀ, ਜ਼ਮਾਨਾ ਕਿਹੋ ਜਿਹਾ ਆ ਗਿਆ ਵੀ ਐਂ ਆ, ਹੁਣ ਕੀ ਪਤਾ।
ਤੁਸੀਂ ਕੀ ਕਹੋਗੇ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ?
ਵਿਹਲੇ ਫਿਰਦੇ ਨੇ, ਕੰਮ ਨਹੀਂ ਕਰਦੇ। ਹਰਾ ਉਹ ਦਾਤ ਜੇ ਨਾਲੇ ਵੱਢਦੇ ਨੇ, ਕੋਈ ਬਹਿ ਕੇ ਹਰਾ ਨਹੀਂ ਵੱਢਦਾ। ਅੱਗੇ ਬਹਿ ਕੇ ਵੱਢਦੇ ਸੀ, ਕਣਕ ਵੱਢਦੇ, ਹਲ ਛੋਲੇ ਵੱਢਦੇ, ਵੀ ਐਂ ਆ।
ਤੇ ਤੁਹਾਡੇ ਸਰੀਰ ਨੇ ਹਾਲੇ ਵੀ ਮੇਰੇ ਖਿਆਲ ਨਾਲ ਪੂਰੇ ਫਿੱਟ ਫਾਟ ਪਏ ਨੇ, ਵਧੀਆ ਪਏ ਨੇ, ਪਰ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ ਬਿਲਕੁਲ ਪਤਲੇ ਪਤਲੇ ਨੇ, ਕੀ ਕਾਰਨ ਹੈ ਜੀ ਇਹਦਾ?
ਵਿੱਚ ਤਾਂ ਬੈਠਿਆ ਨਹੀਂ ਜਾਂਦਾ ਥੱਲੇ, ਕੰਮ ਨਹੀਂ ਕਰ ਸਕਦੇ, ਵਿੱਚ ਕਰਦੇ ਨੇ, ਜਿਹੜਾ ਪਤਲਾ ਸਰੀਰ ਆ।
ਤੇ ਖੇਤੀਬਾੜੀ 'ਚ ਕਿੰਨਾ ਕੁ ਬਦਲਾਅ ਆ ਗਿਆ ਜੀ?
ਬਹੁਤ ਜ਼ਿਆਦਾ ਆ ਗਿਆ ਜੀ ਹੁਣ ਤਾਂ। ਉਹ ਤਾਂ ਕਿਹੜੀ ਖੇਤੀ ਦੀ, ਕਿਸੇ ਦੇ ਥੋੜ੍ਹੀ ਜਿਹੀ ਕਣਕ ਹੋ ਗਈ, ਥੋੜ੍ਹੇ ਜਿਹੇ ਛੋਲੇ ਹੋ ਗਏ, ਥੋੜ੍ਹੇ ਜਿਹੇ ਤਾਰੇ ਮੀਰੇ ਹੋ ਗਏ, ਥੋੜ੍ਹੀਆਂ ਥੋੜ੍ਹੀਆਂ ਖੇਤੀਆਂ ਸੀ ਅੱਗੇ ਤਾਂ। ਹੁਣ ਤਾਂ ਅੰਤੇ ਨਹੀਂ, ਟਰੈਕਟਰਾਂ ਨਾਲ ਖੇਤੀ ਕਰਦੇ ਨੇ।
ਤੇ ਜਿਵੇਂ ਆਪਣਾ ਪਾਣੀ ਥੱਲੇ ਜਾ ਰਿਹਾ ਹੈ, ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ?
ਹਾਂ ਜੀ, ਹਾਂ। ਪਾਣੀ ਤਾਂ ਜੀ ਹਰੇਕ ਕਹਿੰਦਾ ਵੀ ਬੰਦ ਕਰੋ ਪਾਣੀ, ਘੱਟ ਵਰਤੋ ਭਾਈ, ਛੱਡੀ ਰੱਖਦੇ ਨੇ।
ਤੇ ਕਿਹੜੀ ਫਸਲ ਲਗਾਉਣੀ ਚਾਹੀਦੀ ਹੈ ਜੀ ਆਪਾਂ ਨੂੰ?
ਫਸਲਾਂ ਜੀ ਸਾਰੀਆਂ ਹੀ ਲਾਉਂਦੇ ਨੇ ਹੁਣ, ਮੱਕੀ ਵੀ ਲਾਉਂਦੇ ਨੇ, ਆਲੂ ਵੀ ਲਾਉਂਦੇ ਨੇ, ਹੈਂ ਜੀ, ਸੂਰਜਮੁਖੀਆ ਵੀ ਲਾਉਂਦੇ ਨੇ, ਸਾਰੀਆਂ ਚੀਜ਼ਾਂ ਲਾਉਂਦੇ ਨੇ।
ਤੇ ਆਪਣੇ ਏਰੀਏ 'ਚ ਕਿਹੜੀ ਫਸਲ ਦੀ ਪੈਦਾਵਾਰ ਜ਼ਿਆਦਾ ਹੁੰਦੀ ਹੈ ਜੀ?
ਸਾਡੇ ਤਾਂ ਜੀ ਆਲੂ ਨੇ, ਆਲੂ ਜਾਂ ਕਣਕ।
ਕੀ ਸ਼ੁਭ ਨਾਮ ਹੈ ਜੀ ਆਪਣਾ?
ਅਮਰ ਸਿੰਘ।
ਅਮਰ ਸਿੰਘ ਜੀ, ਤੇ ਆਪਣੇ ਬੱਚੇ ਲਗਭਗ ਸਾਰਿਆਂ ਦੇ ਬਾਹਰ ਗਏ ਨੇ ਜੀ।
ਆਸਟ੍ਰੇਲੀਆ 'ਚ ਵੀ ਆ ਬੱਚੇ, ਦੋਏ ਦੇਸ਼ਾਂ 'ਚ ਗਏ ਹੋਏ ਨੇ।
ਤੇ ਯਾਦ ਕਰਦੇ ਨੇ ਜੀ ਤੁਹਾਨੂੰ?
ਯਾਦ ਬਹੁਤ ਵਧੀਆ ਕਰਦੇ, ਉਹ ਤਾਂ ਕਹਿੰਦੇ ਨੇ, "ਆ ਜਾਓ ਸਾਡੇ ਲਵੇ, ਆ ਜਾਓ, ਉਹ ਐਸ਼ਾਂ ਕਰਾਂਗੇ, ਮੌਜਾਂ ਮਾਰਾਂਗੇ, ਖਾਣਾ ਪੀਣਾ ਜੋ ਮਰਜ਼ੀ ਕੁਛ ਕਹੋ, ਉਹੀ ਚੱਲੂ ਚੀਜ਼।"
ਤੇ ਬੱਚੇ ਬਾਹਰ ਗਏ ਨੇ, ਕੁਝ ਕਹਿਣਾ ਚਾਹੋਗੇ ਉਹਨਾਂ ਨੂੰ?
ਉਹਨਾਂ ਨੂੰ, ਬੱਚੇ ਮੇਰੇ ਦੋਹਤੇ ਗਏ ਹੋਏ ਨੇ, ਦੋਹਤਿਆਂ ਦੋਹਤੀਆਂ ਤਾਂ ਕੁੜੀਆਂ ਕੁੜੀਆਂ ਹੀ ਨੇ ਮੇਰੇ ਤਾਂ। ਉਹਨਾਂ ਨੂੰ ਕੀ ਮਿਲਦੇ ਨੇ ਜੀ ਰੋਜ਼ ਆਪਾਂ ਨੂੰ, ਰੋਜ਼ ਇਹ ਟੈਲੀਫੋਨ ਦੂਏ ਤੀਏ ਦਿਨ ਕਰ ਲੈਂਦੇ ਨੇ। ਬਹੁਤ ਵਧੀਆ ਕਰਦੇ ਜੀ। ਤਾਂ ਅਸੀਂ ਤਾਂ ਕਹਿੰਦੇ ਹਾਂ ਜੀ, ਆਪਦਾ ਆਪਦਾ ਛਕੋ ਛਕਾਓ, ਵਧੀਆ ਵਧੀਆ ਮੌਜਾਂ ਮਾਰੋ, ਆਪਦਾ ਮਿਲ ਗਿਲ ਜਾਇਆ ਕਰੋ। ਬਹੁਤ ਵਧੀਆ, ਧੰਨਵਾਦ ਆ। ਅਸੀਂ ਵੀ ਆਪਦਾ ਖੁਸ਼ੀ 'ਚ ਹਾਂ, ਤੁਸੀਂ ਵੀ ਖੁਸ਼ੀ 'ਚ ਰਹੋ। ਨਾਮ ਤਾਂ ਹੁਣ ਸਾਨੂੰ ਯਾਦ ਕਰਦੇ ਨੇ, ਅਮਰ ਸਿੰਘ ਨੂੰ ਯਾਦ ਕਰਦੇ ਨੇ, ਆਪਦੀ ਨਾਨੀ ਨੂੰ ਯਾਦ ਕਰਦੇ ਨੇ। ਦੋਹਤੇ ਦੋਹਤੀਆਂ ਗਏ ਹੋਏ ਨੇ, ਬੱਚੇ ਲਵੇ ਬਹਿ ਕੇ ਗੱਲਾਂ ਬਾਤਾਂ ਕਰਨ, ਹੋਰ ਆਪਣੇ ਦੁੱਖ ਸੁੱਖ ਦੀਆਂ ਵੀ ਬਾਤਾਂ ਕਰਨ, ਕਿਵੇਂ ਬਚਦੇ, ਕਿਵੇਂ ਰਚਦੇ ਨੇ ਉੱਧਰ, ਹਿੱਸਾ ਲੈਂਦੇ ਕਿ ਦੁਖੀ 'ਚ ਨੇ। ਪਰ ਬੱਚੇ ਪਰ ਹਿੰਸਾ ਹੀ ਕਰਦੇ ਨੇ ਉਹ ਜਿਹੜੇ ਬਾਗੇ ਸਾਡੇ ਤਾਂ ਬੱਚੇ।
ਇੱਥੋਂ ਦੇ ਵਸਨੀਕ ਹੋ?
ਨਹੀਂ ਜੀ, ਮਹਿਸੂਪੁਰ ਦੇ ਜੀ, ਪਿੰਡ ਮਹਿਸੂਪੁਰ ਜੀ।
ਠੀਕ ਹੈ ਜੀ। ਤੇ ਕੀ ਕਹਿਣਾ ਚਾਹੋਗੇ ਭਲਵਾਨ ਪਿੰਡ ਬਾਰੇ? ਕਿਵੇਂ ਦੇ ਲੋਕ ਨੇ ਇੱਥੇ ਦੇ?
ਨਹੀਂ, ਪਿੰਡ ਦੇ ਵਧੀਆ, ਦੇਖੋ ਜੀ, ਬਹੁਤ ਵਧੀਆ ਲੋਕ ਨੇ, ਸਾਡਾ ਸਹਿਚਾਰ ਬਹੁਤ ਵਧੀਆ ਹੈ। ਮੇਰਾ ਪਿੰਡ ਮਹਿਸੂਪੁਰ ਹੈ ਜੀ। ਐਂ ਲਵੇ ਲਵੇ ਨੇ ਇੱਕ ਦੂਜੇ ਦੇ, ਇੱਧਰ ਉੱਧਰ ਅਸੀਂ ਖੇਤਾਂ ਬੰਨਿਆਂ 'ਚ ਜਾਈ ਆਈਂਦਾ, ਵਧੀਆ ਕੰਮਕਾਰ ਜਾਣੀ, ਵਿਚਾਰੇ ਠੀਕ ਨੇ ਜੀ ਬੰਦੇ, ਸਿਆਣੇ ਬਜ਼ੁਰਗ ਨੇ, ਆਉਂਦੇ ਜਾਂਦੇ ਬਹਿੰਦੇ ਖੜ੍ਹਦੇ ਆ, ਪਾਣੀ ਧਾਣੀ ਇੱਥੇ ਪੀਂਦੇ ਰਹਿੰਦੇ ਆ ਗੁਰਦੁਆਰੇ ਜਾਂ ਕਦੋਂ ਹੋਰ ਕੋਈ ਵੀ ਜਾਣੀ ਕਿ ਦਿੱਕਤ ਆ ਜਾਂਦੀ ਆ ਤਾਂ ਇੱਥੇ ਖੜ੍ਹਾ ਵੀ ਜਾਂਦੇ ਕੋਈ ਚੀਜ਼, ਫੇਰ ਚੱਕ ਕੇ ਲੈ ਜਾਂਦੇ, ਜਾਣੀ ਠੀਕ ਨੇ ਜੀ ਬੰਦਿਆਂ ਦੇ ਸਹਿਚਾਰ।
ਬਿਲਕੁਲ, ਤੁਸੀਂ ਬਜ਼ੁਰਗਾਂ ਵਿੱਚ ਬੈਠੇ ਹੋ, ਤੁਹਾਨੂੰ ਇੱਥੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੋਊਗਾ।
ਹਾਂ ਜੀ, ਫਰਕ ਤਾਂ ਹੁੰਦਾ ਜੀ, ਕੋਈ ਨਾ ਕੋਈ ਪੁਰਾਣੀ ਗੱਲ ਯਾਦ ਆਉਂਦੀ ਆ। ਦੇਖੋ, ਬਜ਼ੁਰਗਾਂ ਦੀ ਪਤਾ ਲੱਗਦਾ ਪਹਿਲਾਂ ਕਿੱਥੇ, ਹਾਂ, ਐਡੇ ਐਡੇ ਬੜੇ ਖੇਡਦੇ ਫਿਰੀ ਜਾਂਦੇ ਤੇ ਨਾਲ ਧੀਆਂ ਭੈਣਾਂ ਫਿਰੀ ਜਾਂਦੀਆਂ, ਕੋਈ ਸਾਰਾ ਠੀਕ ਸੀ। ਹੁਣ ਤਾਂ ਮਾਹੌਲ ਆ ਜਿਹੜਾ, ਹੁਣ ਤਾਂ ਆਪਾਂ ਇਕੱਲੀ ਕੁੜੀ ਨੂੰ ਨਹੀਂ ਛੱਡ ਸਕਦੇ। ਆਹ ਮੈਂ ਹੁਣ ਬੱਚਿਆਂ ਦੇ ਪੇਪਰ ਕਰਾਉਣ ਆਇਆ ਸੀ, 12ਵੀਂ 'ਚ ਮੇਰੀ ਗੁੱਡੀ ਪੜ੍ਹਦੀ ਹੈ, ਚਾਰ ਗੁੱਡੀਆਂ ਨੇ ਮੇਰੇ, ਤੇ ਹੁਣ ਮੈਂ ਛੱਡਣ ਆਇਆ। ਜੇ ਕਿਤੇ ਉਹ ਸਮਾਂ ਹੁੰਦਾ, ਕੋਈ ਮੈਂ ਦਿਹਾੜੀ ਕਰ ਸਕਦਾ ਸੀ, ਕਿੱਥੇ ਮਰਜ਼ੀ ਫਿਰ ਸਕਦਾ ਸੀ, ਜਿਵੇਂ ਮਰਜ਼ੀ ਹੁੰਦਾ, ਕਿੱਥੇ ਮੈਨੂੰ ਛੱਡਣ ਆ ਰਿਹਾ, ਕਿਉਂ ਜ਼ਮਾਨੇ ਨੇ ਫਰਕ ਬਹੁਤ ਪਾਤਾ ਜੀ।
ਕਿੰਨਾ ਕੁ ਮਾਹੌਲ ਦਾ ਫਰਕ ਪੈ ਗਿਆ ਜੀ ਪਿੰਡਾਂ ਦਾ ਹੁਣ?
ਬਹੁਤ ਜ਼ਿਆਦਾ ਪੈ ਗਿਆ ਜੀ, ਬਹੁਤ ਗੰਦਲਾ ਹੋ ਗਿਆ ਵਿੱਚ ਜੀ।
ਪੁਰਾਣਾ ਵੇਲਾ ਵਧੀਆ ਸੀ ਜਾਂ ਹੁਣ ਦਾ ਵੇਲਾ ਵਧੀਆ?
ਪੁਰਾਣਾ ਵੇਲਾ ਤਾਂ ਬਹੁਤ ਵਧੀਆ ਸੀ ਜੀ, ਉਹ ਤਾਂ ਮੁੜ ਕੇ ਨਾ ਆਉਣਾ ਤੇ ਨਾ ਆਵੇ ਜੀ।
ਜਿਹੜੇ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ, ਉਹ ਮਾਪਿਆਂ ਦੀ ਇੰਨੀ ਇੱਜ਼ਤ ਨਹੀਂ ਕਰਦੇ। ਪੁਰਾਣੇ ਸਮੇਂ ਦੇ ਵਿੱਚ ਕੀ ਵੇਲਾ ਹੁੰਦਾ ਸੀ, ਕਿਵੇਂ ਕਰਦੇ ਸੀ ਜਦੋਂ?
ਉਹ ਵਧੀਆ ਕਰਦੇ ਤੇ ਅੱਗੇ ਤਾਂ।
ਤੇ ਕੀ ਮਾਹੌਲ ਹੁੰਦਾ ਸੀ ਜਦੋਂ?
ਹੁਣ ਤਾਂ ਕੋਈ ਬੁਲਾਉਣਾ ਨਹੀਂ ਤੈਨੂੰ ਕਿਹਾ, ਜੇ ਕਹਿੰਦਾ ਵੀ ਆ ਮਾਲ ਮਲਾਏ ਕਰਦੇ, ਕਹਿੰਦੇ ਕਿਉਂ ਮਗਜ ਖਾਨਾ, ਐਂ ਕਹਿੰਦੇ ਹੁਣ ਤਾਂ। ਹਾਂ।
ਤੇ ਪਿੰਡਾਂ ਤੇ ਸ਼ਹਿਰਾਂ ਦੇ ਮਾਹੌਲ 'ਚ ਕਿੰਨਾ ਕੁ ਫਰਕ ਹੈ ਜੀ?
ਬਹੁਤ ਫਰਕ ਹੈ, ਸ਼ਹਿਰਾਂ 'ਚ ਬਹੁਤ ਫਰਕ ਹੈ ਜੀ।
ਜਿਹੜੇ ਪਿੰਡ ਦੇ ਲੋਕ ਨੇ ਜੀ, ਹਲੇ ਵੀ ਮਿਲਵਰਤਨ ਵਧੀਆ ਕਰਦੇ ਨੇ, ਪਰ ਸ਼ਹਿਰਾਂ ਦੇ ਵਿੱਚ ਲੋਕ ਮੇਰੇ ਖਿਆਲ ਨਾਲ ਰੁੱਖੇ ਹੋ ਗਏ।
ਉੱਥੇ ਫਿਰ ਉਹ ਨੇ ਅੱਡੋ ਜੀ ਆਏ ਹੋਏ ਨੇ ਸ਼ਹਿਰਾਂ 'ਚ, ਪਿੰਡਾਂ 'ਚ ਇਕੱਠੇ ਪਏ ਪਹਿਲਾਂ। ਅਸੀਂ ਤਾਂ ਇੱਥੇ 20 ਬੁੱਢੇ ਹੋ ਜਾਂਦੇ ਹਾਂ ਉਰੇ।